ਹੋਲੀ ਦੇ ਦਿਨ ਯਾਨੀ 24 ਮਾਰਚ ਨੂੰ ਹੋਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮੁਕਾਬਲਾ। ਮੁਕਾਬਲਾ ਸੀ ਆਪ ਦਾ ਡਿਨਰ ਬਨਾਮ ਕਾਂਗਰਸ ਦਾ ਲੰਗਰ। ਦਰਅਸਲ ਆਮ ਆਦਮੀ ਪਾਰਟੀ ਨੇ ਫੰਡ ਇਕੱਠਾ ਕਰਨ ਲਈ ਡਿਨਰ ਰੱਖਿਆ ਸੀ, ਜਿਸ 'ਚ 5000 ਰੁਪਏ ਦੇ ਕੇ ਕੋਈ ਵੀ ਆ ਸਕਦਾ ਹੈ। ਡਿਨਰ ਭਗਵੰਤ ਮਾਨ, ਸੁੱਚਾ ਸਿੰਘ ਛੋਟੇਪੁਰ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਹੋਰ ਨੇਤਾਵਾਂ ਨਾਲ ਸੀ। ਜਿਸ ਹੋਟਲ 'ਚ ਆਪ ਦਾ ਡਿਨਰ ਰੱਖਿਆ ਗਿਆ ਸੀ, ਇਸ ਦੇ ਸਾਹਮਣੇ ਕੁਝ ਦੂਰੀ ਤੇ ਕਾਂਗਰਸ ਦੇ ਸਾਬਕਾ ਵਿਧਾਇਕ ਸੁਰਿੰਦਰਪਾਲ ਸਿੰਘ ਸਿਬੀਆਂ ਨੇ ਕਾਂਗਰਸ ਵੱਲੋਂ ਮੁਫਤ ਲੰਗਰ ਲਗਾ ਕੇ ਆਪ ਦੇ ਡਿਨਰ ਨੂੰ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ।
ਕਿ ਵੀ ਆਮ ਆਦਮੀ ਪਾਰਟੀ ਜਿਹੜੀ ਕਦੇ ਕਹਿੰਦੀ ਹੁੰਦੀ ਸੀ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਹਾਂ, ਅੱਜ ਉਹਨਾਂ ਦਾ ਖਾਸ ਡਿਨਰ ਖਾਸ ਵੱਡੇ ਮੈਰਿਜ ਪੈਲੇਸ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਮੁਕਾਬਲੇ ਵਿੱਚ ਕਾਂਗਰਸ ਪਾਰਟੀ ਨੇ ਜਿਹੜਾ ਕਿ ਆਮ ਲੋਕਾਂ ਦੇ ਲਈ, ਜਿਹੜੇ ਲੋਕ ਉੱਥੋਂ ਮਾਯੂਸ ਹੋ ਕੇ ਜਿਨ੍ਹਾਂ ਨੂੰ ਉੱਥੇ ਅੰਦਰ ਵੜਨ ਨਹੀਂ ਦੇ ਰਿਹਾ ਕਿਉਂਕਿ ਜਿਨ੍ਹਾਂ ਨੇ 5000 ਰੁਪਇਆ ਨਹੀਂ ਦਿੱਤਾ, ਉਹ ਵੀ ਮੈਂ ਸਮਝਦਾ ਕਿ ਡਰਾਮਾ ਹੈ।
ਆਮ ਆਦਮੀ ਪਾਰਟੀ ਪੂਰੇ ਕੰਟਰੀ ਦੇ ਵਿੱਚ ਇਹ ਕਰਦੀ ਹੈ। ਦਿੱਲੀ ਦੇ ਇਲੈਕਸ਼ਨਾਂ ਵੇਲੇ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਡਿਨਰ, ਜਿਹੜੇ ਫੰਡ ਰੇਜ਼ਿੰਗ ਡਿਨਰ ਨੇ, ਜਿਹਦੀ ਪਾਈ ਪਾਈ ਦਾ ਹਿਸਾਬ ਜਿਹੜਾ ਉਹ ਦਿੱਤਾ ਜਾਂਦਾ ਹੈ, ਟੈਕਸ ਭਰਿਆ ਜਾਂਦਾ ਹੈ। ਔਰ ਇਹੀ ਫਰਕ ਹੈ ਕਿ ਇਹੀ ਰਾਜਨੀਤੀ ਅਸੀਂ ਚੇਂਜ ਕਰਨ ਆਏ ਹਾਂ। ਜਿਹੜੇ ਸਾਹਮਣੇ ਕਾਂਗਰਸ ਵਾਲੇ ਫ੍ਰੀ ਲੰਗਰ ਲਾਈ ਬੈਠੇ ਨੇ, ਪਹਿਲੀ ਗੱਲ ਤਾਂ ਮੈਨੂੰ ਖੁਸ਼ੀ ਹੋਈ ਕਿ ਕਾਂਗਰਸ ਨੂੰ ਆਮ ਲੋਕਾਂ ਦਾ ਥੋੜ੍ਹਾ ਜਿਹਾ ਖਿਆਲ ਆਇਆ। ਇਹ ਵੱਡੇ ਵੱਡੇ ਇੰਡਸਟਰੀਲਿਸਟਾਂ ਤੋਂ ਪੈਸੇ ਲੈਂਦੇ ਆ, ਫਿਰ ਉਹਨਾਂ ਮੁਤਾਬਕ ਹੀ ਸਰਕਾਰਾਂ ਨੂੰ ਕਾਨੂੰਨ ਬਣਾਉਣੇ ਪੈਂਦੇ ਨੇ।